ਜਿਵੇਂ ਅੱਜ ਤੋਂ ਕਾਨੂੰਗੋ ਨੂੰ ਵੀ ਨਾਇਬ ਸਿਲਦਾਰ ਨੂੰ ਵੀ ਠੀਕ ਹੈ ਜੀ ਉਦੋਂ ਥੱਲੇ ਵਾਲਿਆਂ ਨੂੰ ਵੀ ਅਧਿਕਾਰ ਦੇਣ ਲੱਗਿਆ ਬੀਨਤ ਕਾਲ ਇੰਤਕਾਲ ਦੀ ਮੁਸਤਰਕਾ ਖਾਤੇ ਦੀ ਫਰਦ ਦੀ ਕੋਈ ਦਿੱਕਤ ਨਹੀਂ ਹੋਣੀ ਚਾਹੀਦੀ ਮੈਂ ਆਪ ਕਚੇਰੀਆਂ ਚ ਰੁਲਿਆ ਹੋਇਆ ਹਾਂ ਬਾਈ ਨਹੀਂ ਮੈਂ ਪਤਾ ਕਹ ਸੁੱਖਾ ਜੀ ਤੁਹਾਨੂੰ ਸੁਝਾਣਾ ਜਿਹੜੀ ਚੀਜ਼ਾਂ ਤੁਸੀਂ ਛੇਲੀ ਵਿਆਂ ਨਾ ਜੀ ਉਹ ਜਦੋਂ ਤੁਸੀਂ ਆਏ ਤੇ ਬਹੁਤ ਉਦੋਂ ਕੰਮ ਵੀ ਹੋਇਆ ਪਰ ਫੇਰ ਉੱਥੇ ਜਗ੍ਹਾ ਤੇ ਪਹੁੰਚ ਗਏ ਪਤਾ ਕੀ ਹੈ ਹੁਣੇ ਖੂਨ ਚ ਵੜ ਗਿਆ ਆਪਣੇ ਹੌਲੀ ਹੌਲੀ ਠੀਕ ਕਰਾਂਗੇ ਪਤਾ ਕਰਾਂਗੇ ਅੱਜ ਅੱਜ ਤਹਿਸੀਲਦਾਰਾਂ ਨੇ ਹੜਤਾਲ ਕਰਤੀ ਹਾਂਜੀ ਸਰ ਦੁਨੀਆ ਰੁੱਕ ਗਈ ਫਿਰ ਨਹੀਂ ਦੁਨੀਆ ਤਾਂ ਗੁਰੂ ਆਸੀਂ ਆਸੀਂ ਕਾਨੂੰਨ ਨੂੰ ਕਰਤਾ ਅਥਰਾਇਜ਼ ਜੇ ਨਹੀਂ ਆਉਣਗੇ ਉਹ ਛੁੱਟੀ ਤੋਂ ਇੱਕ ਮਨ ਦੁਨੀਆ ਖੜ ਜੂਗੀ ਦੁਨੀਆ ਖੜ ਜੂਗੀ ਸਰ ਨਹੀਂ ਖੜਦੀ ਫੇ ਕਿਸੇ ਬਿਨਾਂ ਦੁਨੀਆ ਖੜਦੀ ਹੈ ਬਾਈ ਹਾਂਜੀ ਬਿਲਕੁਲ ਨਹੀਂ ਫੇ ਆ ਰੱਬ ਸਮਝਣ ਲੱਗੇ ਆਪਣੇ ਆਪਣੇ ਸਰਕਾਰਾਂ ਤੋਂ ਤੁਸੀਂ ਸਰਕਾਰਾਂ ਤੋਂ ਲੱਖਾਂ ਰੁਪਏ ਤਨਖਾਹ ਲੈ ਰਹੇ ਹੋ ਬਿਲਕੁਲ ਤੇ ਤੁਹਾਡੇ ਬਿਲਕੁਲ ਮੁਕਾਬਲੇ ਤੇ ਲੋਕ 10000 ਚ ਗੁਜ਼ਾਰਾ ਕਰ ਰਹੇ ਆ ਪਤਾ ਨਹੀਂ ਅੱਜ ਰਾਤ ਸ਼ਾਮ ਨੂੰ ਰੋਟੀ ਪੱਕੂਗੀ ਜਾਂ ਨਹੀਂ ਪੱਕੂਗੀ ਕਈ ਘਰ ਨੂੰ ਇਹ ਵੀ ਨਹੀਂ ਪਤਾ ਹੁੰਦਾ ਤੁਸੀਂ ਉਹਨਾਂ ਤੋਂ ਵੀ ਪੈਸੇ ਲੈ ਰਹੇ ਹੋ ਨਚੂੜੀ ਜਾਂਨੇ ਹੋ ਮਤਲਬ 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 ਮੈਂ ਬਰਦਾਸ਼ਤ ਨਹੀਂ ਕਰ ਸਕਦੀ ਲਾਗੂ ਕਰਾਣੀ ਤੁਸੀਂ ਇੱਕ ਗੱਲ ਕਹੀ ਕਰਦੇ ਦੇ ਵੀ ਵਾਰੀ ਤਾਂ ਇੱਕੇ ਬਹੁਤ ਹੁੰਦੀ ਹੈ ਇੱਕ ਵਾਰੀ ਥੋੜੀ ਚੱਲ ਰਹੀ ਹੈ ਜੀ ਅੱਧੀ ਲੰਗੀ ਪਰ ਪਲੀਜ਼ ਇਹਨੂੰ ਠੀਕ ਕਰੋ ਲੱਗਦੀ ਨਹੀਂ ਮੈਂ ਤੁਸੀ ਦੇਖਿਓ ਸੀ ਤੁਸੀਂ ਦੇਖੋ ਅੱਧਾ ਲੰਗਾ ਜੀ ਪਰ ਲੱਗਦੀ ਨਹੀਂ ਪਤਾ ਕਿ ਕਈ ਵਾਰੀ ਨਾ ਨਕਸ਼ੇ ਬਣਾਉਣ ਨੂੰ ਟਾਈਮ ਲੱਗਦਾ ਆਪਾਂ ਦੇ ਬਿਲਡਿੰਗ ਬਣਾਉਣ ਨੂੰ ਮਹੀਨੇ ਦੋ ਹੀ ਲੱਗਦੇ ਨੇ ਨਕਸ਼ਾ ਬਣਾਉਣ ਨੂੰ ਵੀ ਟਾਈਮ ਲੱਗ ਜਾਂਦਾ ਵੀ ਇਹਦਾ ਕਿਵੇਂ ਬਣਾਉਣਾ ਹੈ ਕੀ ਕਰਨਾ ਅਸੀਂ ਨਸ਼ਿਆਂ ਤੇ ਵੀ ਨਕਸ਼ਾ ਬਣਾਇਆ ਪਹਿਲਾਂ ਕਿ ਆਪਾਂ ਸਪਲਾਈ ਲਾਈਨ ਤਾਂ ਰੋਕ ਦਾਂਗੇ ਉਹ ਜਦੋਂ ਮਰਜ਼ੀ ਰੋਕ ਦਾਂਗੇ ਪਰ ਸਪਲਾਈ ਲਾਈਨ ਰੋਕਣ ਤੋਂ ਬਾਅਦ ਜਿਹੜੇ ਤੜਫਣਗੇ ਲੱਖਾਂ ਮੁੰਡੇ ਜਿਹੜੇ ਐਡਿਕਟਡ ਹੋਗੇ ਉਹਨਾਂ ਦਾ ਕੀ ਕਰਾਂਗੇ ਫਿਰ ਪਹਿਲਾਂ ਅਸੀਂ ਉਹਨਾਂ ਵਾਸਤੇ ਓਟ ਸੈਂਟਰ ਰੀਹਾਈਬ ਸੈਂਟਰ ਦਵਾਈਆਂ ਪ੍ਰਾਪਰ ਉਹਨਾਂ ਵਾਸਤੇ ਬਣਾਈਆਂ ਵੀ ਸਾਨੂੰ ਪਤਾ ਸੀ ਜਦੋਂ ਅਸੀਂ ਇਹ ਹਮਲਾ ਕਰਤਾ ਨਾ ਸਪਲਾਈ ਲਾਈਨ ਤੇ ਤਾਂ ਇਹ ਆਉਣਗੇ ਆਪਣੇ ਕੋਲੇ ਅਸੀਂ ਉਹਨਾਂ ਨੂੰ ਕੋਈ ਮਰੀਜ਼ ਕੋਈ ਤਸਕਰ ਨਹੀਂ ਮੰਨਦੇ ਉਹ ਤਾਂ ਉਹ ਤਾਂ ਮਰੀਜ਼ ਨੇ ਜੀ ਜਿਹੜੇ ਨਸ਼ਾ ਲੈਣ ਲੱਗ ਗਏ ਉਹ ਤਾਂ ਮਰੀਜ਼ ਨੇ ਐਡਿਕਟਡ ਨੇ ਵੇਚਣ ਵਾਲਿਆਂ ਤੇ ਸਖਤਾਈ ਕੀਤੀ ਹੈ ਤਾਂ ਵਿਕਣੋਂ ਹਟ ਗਿਆ ਤਾਂ ਹੁਣ ਤਿੰਨ ਦਿਨਾਂ ਦੇ ਵਿੱਚ ਹੀ ਸਾਡੇ ਕੋਲੇ ਮਤਲਬ ਸਾਡੇ ਰੀਹੈਬ ਸੈਂਟਰ ਜਿਹੜੇ ਅਸੀਂ ਪਹਿਲੀ 3-3 4-4 ਮਹੀਨੇ ਨੇ ਉੱਥੇ ਗੋਲੀਆਂ ਰੱਖੀਆਂ ਹੋਈਆਂ ਸੀ ਟੈਬਲਟ ਰੱਖੀਆਂ ਹੋਈਆਂ ਸੀ ਤਾਂ ਕਿ ਉਹਨਾਂ ਨੂੰ ਬਚਾਉਣਾ ਵੀ ਹੈ ਇਹ ਨਹੀਂ ਹੈਗਾ ਕਿ ਉਹਨਾਂ ਨੂੰ ਐਂ ਛੱਡ ਦਈਏ ਤਾਂ ਜਿਹੜਾ ਨਸ਼ਾ ਵਿਰੋਧ ਹੋਇਆ ਉਹਦਾ ਬਹੁਤ ਪੂਰਾ ਚੱਲੂਗਾ ਹੁਣ ਜੁੱਧ ਹੈ ਪੂਰਾ ਇਹ ਪੂਰਾ ਚੱਲੂਗਾ ਅੱਜ ਵੀ 10000 ਪੁਲਿਸ ਜਿਹੜੀ ਹੈ ਉਹ ਪੰਜਾਬ ਦੀਆਂ ਗਲੀਆਂ 'ਚ ਫਿਰਦੀ ਹੈ ਜਿਹੜੇ ਜਿਹੜੇ ਲੱਗ ਕੇ ਜਿਹੜੇ ਜਿਹੜੇ ਲੱਗ ਕੇ ਲੱਗਦਾ ਵੀ ਇੱਥੇ ਪਤਾ ਹੀ ਹੁੰਦਾ ਪਿੰਡਾਂ 'ਚ ਇੱਥੇ ਵਿਕਦਾ ਹੈ ਇੱਥੇ ਵਿਕਦਾ ਹੈ ਇੱਥੋਂ ਆਉਂਦੇ ਨੇ ਇੱਥੇ ਵੰਦੇ ਨੇ ਉਹ ਸਾਰਾ ਆਇਡੈਂਟੀਫਾਈ ਕਰ ਰਹੇ ਆ ਪਬਲਿਕ ਦੇ ਸਹਿਯੋਗ ਨਾਲ ਚੱਲ ਰਿਹਾ ਤੇ ਅੱਜ ਤਹਿਸੀਲਦਾਰਾਂ ਨੇ ਕਹਿੰਦੇ ਸਮੂਹ ਇੱਕ ਉਹ ਉਸੇ ਦੀ ਕਰ ਰਹੇ ਬਈ ਇੱਕ ਨਾ ਇੱਕ ਮਿਸਨਾ ਜੀ ਇਹ ਕਹਿੰਦੇ ਇੱਥੇ ਨਾ ਜਿਹੜੇ 3 3 4 4 ਸਾਲਾਂ ਤੋਂ ਨਾ ਪੁਲਿਸ ਮੁਲਾਜ਼ਮਾਂ ਚ ਬੈਠੇ ਆ ਜੀ ਉਹਨਾਂ ਦੇ ਜਿਹੜੇ ਨਸਿਆਂ ਵਾਲਿਆਂ ਨਾਲ ਨਾ ਪੂਰੀ ਚੈਨ ਸਿਸਟਮ ਬਣਿਆ ਹੋਇਆ ਹੈ ਤੇ ਜੇ ਉਸ ਨੂੰ ਢੋੜਿਆ ਜਾਏ ਨਾ ਉਹ ਜਦ ਢੋੜਿਆ ਜਾਏ ਬਿਲਕੁਲ ਪੁਲਿਸ ਨੂੰ ਮੈਂ ਮੈਂ ਕਹਿਆ ਇਹ ਜ਼ਰੂਰ ਐਡ ਕਰ ਦਿਓ ਸਰ ਪੰਜਾਬ ਭਰ ਚ ਕਿਸਾਨਾਂ ਦੀਆਂ ਗ੍ਰਿਫਤਾਰੀਆਂ ਹੋਈਆਂ ਨੇ ਜੀ ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਮੈਂ ਹੁਣ ਇੱਕ ਸਵਾਲ ਜਵਾਬ ਬਿਲਕੁਲ ਮੀਟਿੰਗਸ ਦੇ ਵਿੱਚ ਇਹ ਕਿਹਾ ਕਿ ਜਿਹੜੇ ਮੁਨਸ਼ੀ ASI ਤੇ ਹਾਲ ਦਾ ਉਹਨਾਂ ਦੀਆਂ ਯਾਰੀਆਂ ਤੇ ਰਿਸ਼ਤੇਦਾਰੀਆਂ 20-20 ਸਾਲਾਂ ਤੋਂ ਉੱਥੀ ਨੇ ਹੂੰ ਉਹਨਾਂ ਨੂੰ ਯਾਰ ਉਹਨਾਂ ਦਾ ਮਤਲਬ ਲਾਕਾ ਹੀ ਬਦਲ ਦੋ ਬਨੂੜ ਤੋਂ ਚਾਕੇ ਉਹਨੂੰ ਉਹਨੂੰ ਲਾਓ ਪਠਾਨਕੋਟ ਪਰ ਫੇਰ ਵੀ ਪਠਾਨਕੋਟ ਉਹਦਾ ਫੋਨ ਚੈੱਕ ਕਰਦੇ ਰਹੋ ਕਿਤੇ ਪਠਾਨਕੋਟ ਬੈਠਾ ਫੇਰ ਨਾ ਬਨੂੜ ਕੰਮ ਕਰੀ ਜਾਂਦਾ ਹੋਵੇ ਉਹ ਹੈਨਾ ਇਹ ਮੈਂ ਆਰਡਰ ਦਿੱਤੇ ਨੇ ਕੀ ਐਸਐਸਪੀ ਅਪ ਚੇਂਜ ਕਰ ਸਕਦੇ ਨੇ ਪਰ ਜੇ ਫਿਰ ਵੀ ਨਸ਼ਾ ਬਿਕਦਾ ਰਿਹਾ ਫਿਰ ਮੈਂ ਐਸਐਸਪੀ ਨੂੰ ਸਸਪੈਂਡ ਕਰੂੰਗਾ ਮੈਂ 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 ਹੋਂਦਰ ਨੂੰ ਥੋੜੀ ਜਾਣਦਾ ਸੱਤ ਅੱਠ ਮਤੋਂ ਹੁਲਿਆ ਸਾਡੀ ਮੈਂ ਦੁਖਦਾਇਕ ਨਹੀਂ ਦੁਖਦਾਇਕ ਨਹੀਂ ਨਹੀਂ ਆਪਾਂ ਸਪਲਾਈ ਚੇਨ ਤਾਂ ਰੋਕ ਰੋਕਣ ਚ ਹੁਣ ਕਾਮਯਾਬ ਹੋ ਜਾਵਾਂਗੇ ਅਗਲੇ 10 ਦਿਨਾਂ ਚ ਸੋਸਾਇਟੀ ਕਿੰਨਾ ਕੁ ਤੁਹਾਨੂੰ ਦੇ ਰਹੀ ਹੈ ਸੋਸਾਇਟੀ ਕਿੰਨਾ ਕੁ ਯੋਗਦਾਨ ਦੇ ਰਹੀ ਹੈ ਨਹੀਂ ਕੰਪਿਊਟੀ ਤੇ ਆਂਦੇ ਤਾਂ ਫਿਰ ਜਿਹੜਾ ਉਹਨਾਂ ਨੂੰ ਸਸਪੈਂਡ ਕਰ ਦਿੱਤਾ ਜਾਊਗਾ ਮੈਂ ਤਾਂ ਨਹੀਂ ਕਿਹਾ 5 ਵਜੇ ਤੱਕ ਉਹ ਨੋਟੀਫਿਕੇਸ਼ਨ ਜਾਰੀ ਹੋਈ ਹੈ ਸੀ ਪੰਜਾਬ ਸਰਕਾਰ ਉਹ ਨਾ ਮੈਂ ਤਾਂ ਕਹਿੰਦਾ ਨਹੀਂ ਆਉਣ ਯਾਰ ਨਵੇਂ ਰੱਖ ਲਾਂਗੇ ਸਿਰ ਤਾਂ ਸੁਸਾਇਟੀ ਦੀ ਕਿੰਨੀ ਨਵੇਂ ਮੁੰਡੇ ਕੁੜੀਆਂ ਬਹੁਤ ਟੈਲੈਂਟਡ ਨੇ ਅਗਲੀ ਕੈਬਨਿਟ ਚ ਅਸੀਂ ਲੈ ਕੇ ਵੀ ਆਵਾਂਗੇ ਜਿਹੜਾ ਉਹ ਉਹਨਾਂ ਨੇ ਇਹ ਸਮੂਹਕ ਛੁੱਟੀ ਲਈ ਹੈ ਤਾਂ ਹੈਪੀ ਹੌਲਿਡੇਸ ਸਰ ਕਿਸਾਨਾਰੀ ਸੁਸਾਇਟੀ ਕਿੰਨੀ ਕਿ ਯੋਗਦਾਨ ਦੇ ਰਹੀ ਐ ਇਸ ਚ ਨਸ਼ੇ ਵਾਲਿਆਂ ਦੀ ਸੁਸਾਇਟੀ ਕੋਲ ਕਿ ਲੋਕਾਂ ਦਾ ਵੀ ਬਹੁਤ ਵੱਡਾ ਤੌਰ ਤੇ ਯੋਗਦਾਨ ਰਹਿਦਾ ਜਿਵੇਂ ਤੁਸੀਂ ਕਿਹਾ ਵੀ ਆਸ-ਪਾਸੇ ਪਤਾ ਹੁੰਦਾ ਸਾਨੂੰ ਬਹੁਤ ਬਹੁਤ ਜਿਵੇਂ ਮੇਰੀ ਸਰਪੰਚ ਨਾਲ ਨਾਰੰਗਵਾਲ ਦੇ ਸਰਪੰਚ ਨਾਲ ਮੇਰੀ ਗੱਲ ਹੋਈ ਅੱਜ ਮੈਂ ਵੀਡੀਓ ਦੇਖੀ ਇੱਕ ਤੇ ਇੱਕ ਚੈਨਲ ਤੇ ਮੈਂ ਵੀਡੀਓ ਦੇਖੀ ਤੇ ਮੈਂ ਐਸਐਸਪੀ ਨੂੰ ਫੋਨ ਕੀਤਾ ਵੀ ਆਹ ਵੀਡੀਓ ਕੀ ਹੈ ਸਰਪੰਚ ਨੂੰ ਇੱਕ ਜਨਾਨੀ ਧਮਕੀ ਦੇ ਰਹੀ ਸੀ ਕਿ ਮੈਂ ਤਾਂ ਵੇਚੂਗੀ ਤੂੰ ਮੈਨੂੰ ਹਟਾ ਕੇ ਦਿਖਾ ਸ਼ਾਇਦ ਤੁਸੀਂ ਦੇਖੀ ਰਹੇ ਹੋ ਬੱਲੇ ਬੱਲੇ ਵੀ ਬਹੁਤ ਹੋਈ ਨਹੀਂ ਚਲੋ ਮੈਂ ਬੱਲੇ ਬੱਲੇ ਵਾਸਤੇ ਨਹੀਂ ਆਇਆ ਮੈਂ ਤਾਂ ਚੰਗੇ ਕੰਮ ਤੇ ਹਾਂ ਉਹ ਤਾਂ ਪਰਮਾਤਮਾ ਜੀ ਅੱਗੇ ਬੱਲੇ ਬੱਲੇ ਵਾਲਾ ਪਰ ਮੈਂ ਸਰਪੰਚ ਨਾਲ ਗੱਲ ਕੀਤੀ ਮੈਂ ਸਰਪੰਚ ਸਾਹਿਬ ਮਾਮਲਾ ਕੀ ਹੈ ਉਹ ਕਹਿੰਦਾ ਜੀ ਪਿਛਲੇ ਕਈ ਸਾਲ ਤੋਂ ਇਹ ਵੇਚਦੇ ਨੇ ਇਹ ਪਰਿਵਾਰ ਤਸਕਰਾਂ ਦਾ ਇਹਨਾਂ ਤੇ ਪਰਚੇ ਦਰਜ ਨੇ ਸ਼ਾਮ ਲਾਟ ਦੇ ਵਿੱਚ ਇਹ ਕੋਠੀ ਪਾਈ ਬੈਠੇ ਨੇ ਹਰਦੀ ਨਹੀਂ ਜੀ ਉਸੇ ਦਿਨੀ ਉਸੇ ਵੇਲੇ ਮੈਂ ਕਿਹਾ ਤੁਸੀਂ ਫੋਨ ਕਟੋ ਅੱਧੇ ਘੰਟੇ ਚ ਬੜਸਾ ਗਈ ਜਗਰਾਉ ਦੇ ਅੰਡਰ ਪੈਂਦਾ ਨਾਰੰਗਵਾਲ ਅੰਕੁਰ ਗੁਪਤਾ ਉਹ ਤੇ ਐਸਐਸਪੀ ਮੈਂ ਅੰਕੁਰ ਗੁਪਤਾ ਨੂੰ ਕਿਹਾ ਮੀਡੀਆ ਵੀ ਨਾਲ ਲੈ ਕੇ ਜਾ ਜੀਸੀਬੀ ਨਾਲ ਲੈ ਕੇ ਜਾ ਮੈਨੂੰ ਐਕਸ਼ਨ ਚਾਹੀਦਾ 11 ਵਜੇ ਤੱਕ ਜਿਹੜੀ ਕਹਿੰਦੇ ਸੀ ਤੇ ਹਟਾ ਕੇ ਦਿਖਾਓ ਉਹਨੇ ਘਰ ਬਿਟੇਗੇ ਸੀ ਤੇ ਉਹਨਾਂ ਦੇ ਗ੍ਰਿਫਤਾਰੀ ਵੀ ਹੋ ਗਈ ਸੀ ਤੇ ਲੋਕਾਂ ਨੇ ਅਗਲੇ ਦਿਨ ਲੱਡੂ ਵੰਡੇ ਮਤਲਬ ਕਿਉਂ ਤੁਸੀਂ ਪਿੰਡ ਦੇ ਲੋਕ ਹੀ ਦੋ ਦੋ ਜਾਨੇ ਪਿੰਡ ਦੇ ਵਿੱਚ ਜਿਵੇਂ ਕਹਿੰਦੇ ਇੱਕ ਮੱਛੀ ਸਾਲੇ ਤਰਾਰ ਨੂੰ ਗੱਲਾਂ ਗੰਦਾ ਕਰ ਦਿੰਦਾ ਇਹ ਸਾਰੀਆਂ ਮੱਛੀਆਂ ਸਾਨੂੰ ਕੱਢਣੇ ਪਏ ਕੋਈ ਸਪਰਸ਼ਾ ਹੁੰਦੀਆਂ ਰਹੀਆਂ ਵੀ ਨਾ ਕਰੋ ਸਾਡੇ ਬੰਦੇ ਹੋ ਸਕਦੇ ਨੇ ਕੋਈ ਵੱਡੇ ਲੋਕਾਂ ਦੀ ਸਪਰਸ਼ਾ ਹੁੰਦੀਆਂ ਤੁਹਾਨੂੰ ਲੱਗਦਾ ਮੈਂ ਸਪਰਸ਼ ਮੰਨਣ ਵਾਲਾ ਹੈਗਾ ਨਹੀਂ ਫੋਨ ਕਰਨ ਵਾਲੇ ਤਾਂ ਪਿੱਛੇ हटਦੇ ਨਹੀਂ ਨਹੀਂ ਮੈਂ ਸ਼ਪਾਰਸ਼ ਮੰਨਣਾ ਹੈ ਨਹੀਂ ਤੁਸੀਂ ਮੈਂ ਤਾਂ ਮੈਂ ਤਾਂ ਆਪਦੀ ਸਕੀ ਮਾਂ ਦੀ ਸਕੀ ਭੈਣ ਦੀ ਸ਼ਪਾਰਸ਼ ਨਹੀਂ ਮੰਨਦਾ ਮੈਂ ਕੋਈ ਸਰ ਤਹਿਸੀਲਾਂ ਨਾਲ ਅੱਜ ਤੁਸੀਂ ਐਕਸ਼ਨ ਤਾਂ ਲੈ ਲਿਆ ਇਹਦਾ ਲੱਗਦਾ ਵੀ ਇੰਪੈਕਟ ਆਉਂਦੇ ਦਿਨਾਂ 'ਚ ਕਰਪਸ਼ਨ ਵਾਲੇ ਪਾਸੇ ਕਿਉਂਕਿ ਲੋਕ ਪਿੰਡਾਂ ਦੇ ਸਭ ਤੋਂ ਵੱਧ ਦੁਖੀ ਕਿਤੇ ਨਾ ਕਿਤੇ ਮੇਰਾ ਅਗਲਾ ਅਗਲੇ 10 ਦਿਨਾਂ ਦਾ ਪ੍ਰੋਗਰਾਮ ਇਹੀ ਹੈ ਮੈਂ ਕਦੇ ਵੀ ਕਿਸੇ ਤਹਿਸੀਲ 'ਚ ਜਾ ਸਕਦਾ ਮੈਂ ਲੋਕਾਂ ਨੂੰ ਪੁੱਛੂਗਾ ਕਿ ਕੋਈ ਪੈਸਾ ਕੋਈ ਬੁੱਧਵਾਰ ਕੋਈ ਵੀਰਵਾਰ ਕਿਹਾ ਕਿਸੇ ਨੂੰ ਪੈਸਾ ਕੱਲਾ ਆਇ ਨਹੀਂ ਹੁੰਦਾ ਬੁੱਧਵਾਰ ਨੂੰ ਆ ਜੀ ਬੁੱਧਵਾਰ ਨੂੰ ਆ ਗਿਆ ਹੂੰ ਵੀਰਵਾਰ ਨੂੰ ਆ ਜੀ ਉਹ ਵੀ ਪੈਸਾ ਹੁੰਦਾ ਜੀ ਬੁੱਧਵਾਰ ਵੀਰਵਾਰ ਵੀ ਪੈਸਾ ਹੀ ਹੈ ਜਾ ਆਪ ਅੰਦਰ ਬੈਠੇ ਨੇ ਬਾਹਰ ਜਿਹੜੇ ਬੈਠੇ ਨੇ ਉਹ ਲੈਂਦੇ ਨੇ ਵੀਰ ਤਾਂ ਉਹ ਹੋ ਰਿਸਟਰੀ ਗਲਤ ਲਿਖਾ ਰੱਖੀ ਹੈ ਇਹ ਮੈਨੂੰ ਸਾਰਾ ਪਤਾ ਹੈ ਮੈਂ ਮੈਂ ਧਰਤੀ ਤੋਂ ਆਇਆ ਹਾਂ ਨਾ ਸਿੰਪਲ ਸੈਟ ਕਰ ਰਹੇ ਹੋ ਇਸ ਤਰੀਕੇ ਨਾਲ ਕਿ ਪੂਰੇ ਐਸੋਸੀਏਸ਼ਨਸ ਨੇ ਜਿਹੜੀਆਂ ਨਾ ਲਾ ਦੇ ਨਹੀਂ ਉਹ ਕਰੀਏ ਕੀ ਜੀ ਤਿੰਨ ਪੀੜ੍ਹੀਆਂ ਤੋਂ ਬੇਜਤੀਆਂ ਕਰਾਉਂਦੇ ਆ ਰਹੇ ਹਾਂ ਜੀ ਇੱਥੇ ਤਹਿਸੀਲਾਂ 'ਚ ਦਾਦਿਆਂ ਦੀਆਂ ਬੇਜਤੀਆਂ ਬਾਪੂਆਂ ਦੀਆਂ ਬੇਜਤੀਆਂ ਕਿਦਰ ਮੂੰਹ ਚੱਕਿਆ ਬੁੜਿਆ ਹੋਏ ਇਹ ਕੋ ਗੱਲ ਹੈ ਫਿਰ ਜਦੋਂ ਮਰਜ਼ੀ ਹੜਤਾਲ ਕਰਦੇ ਨੇ ਲੱਖਾਂ ਰੁਪਏ ਤੁਸੀਂ ਤਨਖਾਹ ਲੈਨੇ ਹਾਂ ਹੜਤਾਲ ਰੱਬ ਬਣ ਗਏ ਤੁਸੀਂ ਹੜਤਾਲ ਕਰਤੀ ਕਾਹਦੇ ਬਾਅਦ ਹੜਤਾਲ ਕਰਤੀ ਸਾਡੇ ਤਿੰਨ ਬੰਦੇ ਕਰਾਪਸ਼ਨ 'ਚ ਫੜੇ ਗਏ ਜੀ ਲਾਇਸੈਂਸ ਦੇ ਦिए ਤੁਹਾਨੂੰ ਕਿ ਤੁਸੀਂ ਤਾਂ ਕਰ ਸਕਦੇ ਹੋ ਤੁਸੀਂ ਤਾਂ ਪੈਸੇ ਲੈ ਸਕਦੇ ਹੋ ਠੀਕ ਹੈ ਤੁਹਾਡੇ ਬਿਨਾ ਚੱਲਣਾ ਨਹੀਂ ਕੰਮ ਚੱਲੂਗਾ ਕੰਮ ਦੇਖਦੇ ਜਾਓ ਤੁਸੀਂ ਬਸੇ ਸੀਐਮ ਸਾਹਿਬ ਤੁਸੀਂ ਵਸੇ ਉਹ ਪੁੱਛਿਆ ਵਿਜੀਲੈਂਸ ਨੂੰ ਚਲੋ ਇਹਨਾਂ ਨੇ ਇਹਨਾਂ ਦੀ ਗੱਲ ਸੁਣ ਕੇ ਕਿ ਆਖਰ ਉਹ ਵੀ ਸੱਚੀ ਹੋਈ ਆ ਭਾਈ ਕਾਰਵਾਈ ਤੁਹਾਡੇ ਲਾਵੇ ਸਬੂਤ ਹੈਗੇ ਕੋਰਟ ਚ ਜਾਊਗਾ ਮਾਮਲਾ ਗੱਗੇ ਜਾਊਗਾ ਵਿਜੀਲੈਂਸ ਉਹੀ ਕਮਲੀ ਤਾਂ ਹੈ ਨਹੀਂ ਵੀ ਉਹੀ ਕਿਸੇ ਨੂੰ ਹੀ ਫੜ ਲੈਂਦੇ ਤੁਹਾਡੇ ਕੋਲ ਨਾ ਵਿਜੀਲੈਂਸ ਆ ਗਈ ਹੈਨਾ ਮਤਲਬ ਕੁਝ ਨਾ ਕੁਝ ਤਾਂ ਹੋਊ ਗਈ ਜੇ ਧੂਆ ਹੈਗਾ ਤਾਂ ਅੱਗ ਤਾਂ ਹੈਗੀ ਆ ਨਾ ਕਿਤੇ ਨਾ ਕਿਤੇ ਇਹਦਾ ਮਤਲਬ ਮੈਂ ਵਿਜੀਲੈਂਸ ਨੂੰ ਕੋਰਟ ਚ ਖੜੀ ਕਰ ਲਾਂ ਠੀਕ ਆ ਕੱਲ ਨੂੰ ਉਹ ਆਪ ਦਾ ਸਬੂਤ ਦੇ ਦੇਣ ਕੋਈ ਰੰਗੇ ਹੱਥੀ ਰੰਗੇ ਹੱਥੀ ਫੜਿਆ ਗਿਆ ਬੰਦਾ ਉਹ ਕਹਿੰਦਾ ਕਹਿੰਦਾ ਜੀ ਮੈਂ ਨਹੀਂ ਇਹ ਨੋਟ ਮੈਨੂੰ ਕੋਈ ਦੇ ਗਿਆ ਇਹ ਕੋਈ ਦੇ ਗਿਆ ਬਦਸਤੀ ਬਾਤ ਇਹ ਸਾਨੂੰ ਤਾਂ ਦੇ ਦੇ ਦੇਖ ਨਹੀਂ ਜਾਂਦਾ ਜੀ ਐ ਕੋਈ ਪਰ ਰੰਗੇ ਹੋਏ ਸੋ ਇਹ ਕ腐ਸ਼ਨ ਜਿਹੜੀ ਹੈ ਨਾ ਇਹ ਇਹ ਕੋਈ ਮੈਂ ਨਹੀਂ ਕਹਿੰਦਾ ਕਿ ਹਰੀਸ਼ ਚੰਦਰ ਦਾ ਰਾਜ ਚੱਲ ਰਿਹਾ ਹੈ ਭਾਰ ਘਟ ਟੁਕਟ ਰੋਕਤਾ ਸਕਦੇ ਆ ਘਟ ਘਟ ਆਮ ਲੋਕਾਂ ਦੀ ਤਾਂ ਅਸੀਂ ਲੁੱਟ ਰੋਕ ਸਕਦੇ ਹਾਂ ਕਚੈਰੀਆਂ ਚੋਂ ਜ਼ਿਆਦਾ ਹੁੰਦੀ ਹੈ ਸਰ ਕਿਸਾਨ ਜਥੇਬੰਦੀਆਂ ਦੇ ਲੀਡਰ ਕਹਿ ਰਹੇ ਨੇ ਸਾਨੂੰ ਰਾਉਂਡ ਅਪ ਕੀਤਾ ਹੈ ਜੀ ਪੁਲਿਸ ਨੇ ਸਾਡੇ ਬਹੁਤ ਸਾਰੇ ਲੀਡਰਾਂ ਨੂੰ ਕੱਟ ਦੇ ਦੇਖੋ ਜੀ ਜੇ ਪਬਲਿਕ ਨੂੰ ਜੋ ਤੰਗ ਕਰੂਗਾ ਕਦੇ ਰੇਲ ਰੋਕੋ ਕਦੇ ਸੜਕ ਰੋਕੋ ਕਦੇ ਪਾਈਪ ਰੋਕੋ ਕਦੇ ਐਨ ਐਚ ਆਈ ਦਾ ਪ੍ਰੋਜੈਕਟ ਰੋਕੋ ਇਨਗਰੇਸ਼ਨ ਦੇ ਦਫ਼ਤਰਾਂ ਮੂਰੇ ਵੀ ਧਰਨੇ ਦੇਣ ਲੱਗੇ ਸੱਸ ਨੂੰਹਾਂ ਦੇ ਝਗੜਿਆਂ ਚ ਵੀ ਆ ਗਏ ਇਹ ਮਤਲਬ ਪੈਰਲਲ ਗਵਰਨਮੈਂਟ ਚੱਲ ਰਹੀ ਹੈ ਫਿਰ ਇਹ ਲੋਕ ਦੁਖੀ ਹੁੰਦੇ ਨੇ ਇਹਦੇ ਨਾਲ ਲੋਕ ਤੰਗ ਨੇ Amazon ਇੱਕ ਸਾਈਟ ਹੈ ਤੁਸੀਂ ਜਾਣਦੇ ਹੋਗੇ Amazon ਤੇ ਜੇ ਤੁਸੀਂ ਕੋਈ ਆਰਡਰ ਕਰੋ ਕੋਈ ਵੀ ਫਰਜ਼ ਕਰ ਲਓ ਮੈਂ ਇੱਕ ਨਾਮ ਲੈ ਮਿਕਸੀ ਆਰਡਰ ਕਰਦਾ ਜੇ ਇੱਕ ਦਿੱਲੀ ਦਾ ਐਡਰੈਸ ਭਰੋਗੇ ਤਾਂ ਉਥੇ ਮਿਕਸੀ ਦਾ ਆਰਡਰ ਹੋ ਰਿਹਾ ਹੈ ਮਤਲਬ ਉਹਦਾ ਰੇਟ ਹੋ ਰਿਹਾ ਜੇ ਪੰਜਾਬ ਦਾ ਐਡਰੈਸ ਭਰੋਗੇ ਤਾਂ ਰੇਟ ਹੋਰ ਹੈ ਨਾਲ ਲਿਖ ਕੇ ਆਉਂਦਾ ਕਿ ਰੋਡਸ ਬਲੌਕ ਨੇ ਪੈਸੇ ਵੱਧ ਲੱਗਣਗੇ ਤੇ 15 ਦਿਨ ਵੱਧ ਲੱਗਣਗੇ ਮਲਾਂ ਆ ਸਾਡੀ ਇੰਟਰਨੈਸ਼ਨਲ ਇਮੇਜ ਬਣ ਰਹੀ ਹੈ ਸੜਕਾ ਰੋਕੀ ਬੈਠੇ ਜੀ ਅਸੀਂ ਸੜਕ ਤੇ ਬੈਗੇ ਜੀ ਇਹ ਕੋਈ ਗੱਲ ਹੈ ਪਰ ਉਹ ਕਹਿੰਦੇ ਨਰਾਜ਼ ਹੋਗੇ ਕੱਲ ਸੀਐਮ ਸਾਹਿਬ ਜੀ ਨੋਈ ਜਨ ਨਰਾਜ਼ ਕੌਣ ਮੈਂ ਹੋਗੇ ਨਰਾਜ਼ ਮੈਂ ਤਾਂ ਪਬਲਿਕ ਵਾਸਤੇ ਨਰਾਜ਼ ਹੋਊਗਾ ਮੈਂ ਮੈਂ ਆਪਦੇ ਵਾਸਤੇ ਕਦੇ ਨਰਾਜ਼ ਨਹੀਂ ਹੁੰਦਾ ਮੈਂ ਕਿਹਾ ਪਬਲਿਕ ਵਾਸਤੇ ਮੇਰੀ ਹੱਥ ਬਨ ਕੇ ਬੇਨਤੀ ਹੈ ਨਾ ਤਾਂ ਕਰੋ ਲੋਕਾਂ ਨੂੰ ਰੋਜ਼ ਬਹਿ ਜਾਂਦੇ ਹਾਂ ਕਦੇ ਟਰੱਕ ਰੋ ਟਰੱਕ ਕੌਣ ਚਲਾਉਂਦੇ ਨੇ ਜੀ ਕਿਸਾਨਾਂ ਦੀ ਮੁੰਡੀ ਚਲਾਉਂਦੇ ਫੇਰ ਟਰੱਕੀ ਦੇ ਰੁਕਦੇ ਆ ਜੀ ਰੇਲਾਂ ਰੁਕਦੀਆਂ ਜੀ ਫਿਰ ਬਾਅਦ ਚ ਕਹਿੰਦੇ ਜੀ ਆਪਣੇ ਗੋਦਾਮ ਕਿਉਂ ਨਹੀਂ ਖਾਲੀ ਹੋ ਰਹੀ ਗੋਦਾਮ ਖਾਲੀ ਕਿਵੇਂ ਹੋਣ ਉਹ ਮੈਂ ਜਦੋਂ ਸੈਂਟਰ ਕੋਲ ਜਾਣਾ ਉਹ ਕਹਿੰਦੇ ਤੂੰ ਤਾਂ ਰੇਲਾਂ ਰੋਕੀ ਬੈਠੇ ਹੋ ਪਹਿਲੇ ਇਹਨਾਂ ਤਾਂ ਰੇਲਾਂ ਨੂੰ ਤਕਰੀਰ ਕਰਾਓ ਰੇਲਾਂ ਰਹੀ ਅਸੀਂ ਕੱਢਾਂਗੇ ਕਦਾਂ ਸੋ ਮੈਂ ਆਪ ਕਿਸਾਨ ਹੈਗਾ ਮੈਂ ਸਾਰੀ ਖੇਤੀ ਕੀਤੀ ਹੋਈ ਹੈ ਮਨ ਲਗਾ ਮੇਰੇ ਜਿਹੜੇ ਜੁਨੀਅਨ ਵਾਲੇ ਬੰਦੇ ਨੇ ਨਾ ਉਹ ਉਹ ਘੱਟ ਖੇਤ ਗਏ ਹੁਣ ਮੈਂ ਅੱਜ ਵੀ ਖੇਤ ਜਾਣਾ ਠੀਕ ਹੈ ਨਾ ਕਦੇ ਮੇਰੇ ਨਾਲ ਲਾਈ ਬਹਿ ਜਾਂ ਮੈਂ ਦੱਸ ਦੂੰ ਜਾਂ ਮੈਂ ਪੁੱਛ ਲੂ ਕਿ ਕਿੰਨਾ ਵੀ ਕਿਹੜੀ ਫਸਲ ਚ ਕਿੰਨਾ ਪੈਂਦਾ ਸੀਐਫ ਸਾਹਿਬ ਇੰਡਸਟਰੀ ਲਿਸਟ ਵੀ ਆਈ ਸੀ ਤੁਹਾਡੇ ਕੋਲ ਕੁਝ ਦਿਨ ਪਹਿਲਾਂ ਇਹੀ ਕਰ ਉਹ ਹੀ ਗੱਲ ਹੈ ਕਿ ਕਿੰਨਾ ਨੁਕਸਾਨ ਹੋ ਗਿਆ ਪੰਜਾਬ ਨੂੰ ਫਿਲਹਾਲ ਹਿੱਡਨ ਕਿੰਨਾ ਕੋਇਆ ਜੀ ਹਿੱਡਨ ਨੁਕਸਾਨ ਹੈ ਜਨਾਬ ਹਜ਼ਾਰਾਂ ਕਰੋੜਾਂ ਦਾ ਹੋ ਹੀ ਜਾਂਦਾ ਹੈ ਹਰ ਰੋਜ਼ ਹਰ ਰੋਜ਼ ਕਿਉਂਕਿ ਸਾਡੇ ਹਾਈਵੇ ਬੰਦ ਕਰ ਰੱਖਿਆ ਹੈ ਇੰਡਸਟਰੀ ਲਿਸਟ ਕਹਿੰਦਾ ਦਿੱਲੀ ਆ ਜੋ ਜੀ ਮੀਟਿੰਗ ਕਰਨੀ ਹੈ ਪੰਜਾਬ ਕੇ ਰਸਤੇ ਬਲੌਕ ਹੈ ਆ ਆ ਪੰਜਾਬ ਬਣਾ ਲਿਆ ਅੱਛਾ ਮੰਗਾ ਪੰਜਾਬ ਨਾਲ ਸੰਬੰਧਤ ਹੈ ਨਹੀਂ ਵੇ ਜਾਓ ਉਥੇ ਦਿੱਲੀ ਮੈਂ ਜਾ ਮੈਂ ਜਾ ਕੇ ਮੈਂ ਤਾਂ ਦਿੱਲੀ ਵੀ ਜਦੋਂ ਐਮਪੀ ਸੀ ਮੈਂ ਦਿੱਲੀ ਉਹਨਾਂ ਦੀ ਆਵਾਜ਼ ਉਠਾਉਂਦਾ ਰਿਹਾ ਪਰ ਇਹਦਾ ਮਤਲਬ ਇਹ ਥੋੜੀ ਹੈ ਕਿ ਤੁਸੀਂ ਹਰ ਵੀ ਹੁਣ ਫਲਾਨੀ ਜੁਨੀਅਨ ਨੇ ਧਰਨਾ ਦਿੱਤਾ ਧਰਨਾ ਦਿੱਤਾ ਜੀਨਾਂ ਨੇ ਤਾਂ ਫੇਰ ਇਹਨਾਂ ਦਾ ਕਿਵੇਂ ਕਰੀਏ ਚਲੋ ਇਹਨਾਂ ਦਾ ਖਤਬ ਹੋਣ ਦੋ ਫਿਰ 15 ਦਿਨਾਂ ਦਾ ਆਪਾਂ ਦੇਵਾਂਗੇ ਐ ਯਾਰ ਐ ਕੰਪੀਟੀਸ਼ਨ ਕਰੋਗੇ ਤੁਸੀਂ ਕਿ ਹੁਣ ਸਾਡਾ ਵੀ ਧਰਨਾ ਹੈ ਤਾਂ ਕਿ ਤਾਂ ਕਿ ਅਸੀਂ ਮਤਲਬ ਆਪਣਾ ਧਰਨਾ ਦਿਖਾ ਸਕੀਏ ਕਿਤੇ ਕਿਤੇ ਕ੍ਰੈਡਿਟ ਵਾਊਚਰ ਰਹੀ ਹੈ ਕ੍ਰੈਡਿਟ ਵਾਊਚਰ ਜੀ ਸਰ ਹਾਂ ਪਿੰਡਾਂ ਦੇ ਵਿੱਚੋਂ ਹਰੇਕ ਘਰ ਚੋਂ ਫੰਡ ਜਾਂਦਾ ਜੀ ਕਿ ਜੇ ਤੁਹਾਨੂੰ ਕੋਈ ਦਿੱਕਤ ਆ ਗਈ ਤਾਂ ਤੁਹਾਨੂੰ ਤਾਂ ਅਸੀਂ ਖੜਾਗੇ ਨਾਲ ਤੁਹਾਡੀ ਇਹ ਕੀ ਹੈ ਜੀ ਫਿਰ ਇਹ ਇਹਨੂੰ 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 ਮੈਂ ਕੀ ਕਹਾਂ ਕਿ ਕਿਹੜਾ ਨਹੀਂ ਪੈਰਲਲ ਗਵਰਨਮੈਂਟ ਕਹਨੇ ਹੋ ਤੁਸੀਂ ਨਹੀਂ ਹੋਈ ਹੈ ਨਾ ਫਿਰ ਸਾਡੇ ਨਾ ਇਸ ਏਰੀਆ 'ਚ ਨਾ ਸਬਜ਼ੀਆਂ ਦੀ ਕਸਤ ਜ਼ਿਆਦਾ ਹੁੰਦੀ ਹੈ। ਹਾਂ। ਤੇ ਹੁਣ ਜਿਹੜਾ ਝੋਨਾ ਦੇ ਜਿਹੜਾ ਝੋਨਾ ਬੀਜਿਆ ਹੋਇਆ ਸੀ ਜੀ ਲੋਕਾਂ ਨੂੰ ਪਤਾ ਵੀ ਉਹ ਕਿਸ ਤਰੀਕੇ ਨਾਲ ਵਿਜਿਆ ਜਿਹੜਾ 15 ਦਿਨਾਂ ਦਾ ਵੇਖਣਾ ਸੀ ਨਾ ਉਹਦੇ 1.5 ਮਹੀਨਾ ਲੱਗਿਆ ਜੀ ਤੇ ਹੁਣ ਗੋਭੀ ਪੈਦਾ ਕੀਤੀ ਹੋਈ ਹੈ ਜੀ ਲੋਕਾਂ ਨੇ। ਆਲੂਆਂ ਤੋਂ ਆਲੂਾਂ ਤੋਂ ਬਾਅਦ ਗੋਭੀ, ਗੋਭੀ ਤੋਂ ਬਾਅਦ ਫਿਰ ਜਿਹੜੀ ਮਿਰਚਾਂ, ਫਿਰ ਆਲੂ, ਫਿਰ ਗੋਭੀ ਇਸ ਤਰ੍ਹਾਂ ਕਰਦੇ ਆ ਜੀ। ਹੁਣ ਗੋਭੀ ਵੀ ਲੋਕ ਖੇਤ ਦੇ ਬਾਹਰੇ ਆ ਜੀ। ਹੁਣ ਨਾ ਮੇਥੀ ਬਾਈ ਹੈ ਜਿਹੜਾ 4-5 ਕਿੱਲੇ। ਇੱਕ ਕਿਸਾਨ ਨੇ ਨੇੜਲਾ ਕਿਸਾਨ ਹੈ ਜੀ। ਹੁਣ ਆ ਪੂਰਾ ਖੇਤੀ ਪਾਲਸੀ ਆਉਗੀ ਹੈਨਾ ਪੰਜਾਬ ਬੜੀ ਕਦਮਾਂ ਕਾ ਲਾਗੂ ਪੰਜਾਬ ਬੜੀ ਜਲਦੀ ਅਸੀਂ ਉਹਨਾਂ ਤੋਂ ਸਾਰਾ ਸੁਝਾਅ ਮੰਗੇ ਹੋਏ ਨੇ ਦੇ ਦਿਓ ਸੁਝਾਅ ਦੇ ਦਿਓ ਅਸੀਂ ਜਿਵੇਂ ਇੰਡਸਟਰੀ ਪਾਲਸੀ ਬਣਾਈਏ ਉਹਨਾਂ ਨੂੰ ਪੁੱਛ ਕੇ ਉਹ ਬਣਾ ਲਾਂਗੇ ਦੇਖੋ ਇਸ ਵਾਰ ਅਸੀਂ ਇੱਕ ਕੋਸ਼ਿਸ਼ ਕਰਾਂਗੇ ਕਿ ਪੀਆਰ 126 ਪੀਆਰ 127 28 29 3 ਜਿਹੜੀਆਂ ਫਸਲਾਂ ਨੇ ਵੀ ਚਲੋ ਬਿਜਲੀ ਬੋਰਡ ਨੇ ਕੀ ਕੀਤਾ ਨਾ ਬਿਜਲੀ ਬੋਰਡ ਕਹਾ-ਕਹਾ ਲੈ ਜਾਂਦਾ ਜੀ ਦੀਜਣ ਦਾ ਸਮਾਂ 16 17 ਜੂਨ ਤੱਕ ਲੈ ਜਾਂਦੇ ਉਹ ਉਹ ਮੌਨਸੂਨ ਨਾਲ ਮੈਚ ਕਰਦੇ ਰਹਿੰਦੇ ਚਲੋ ਦੇਖਦੇ ਆਂ ਐ ਕਰਦੇ ਆ ਹੁਣ ਆਪਣੇ ਕੋਲੇ ਬਿਜਲੀ ਵੀ ਹੈਗੀ ਆ ਜੀਵੀਕੇ ਦਾ ਪਲਾਂਟ ਵੀ ਤਰੀਦ ਲਿਆ ਇਸ ਵਾਰ ਆਪਾਂ 15 20 ਦਿਨ ਪਹਿਲਾਂ ਕਰਕੇ ਦੇਖ ਲੈਨੇ ਆਂ ਉਹ ਉਸ ਵੇਲੇ ਨਾ ਮੌਇਸਚਰ ਹੁੰਦਾ ਸਪਟੈਂਬਰ ਚ ਆਜੂਗੀ ਉਹ ਨਾ ਮੌਇਸਚਰ ਹੁੰਦਾ ਤੇ ਵੈਸਟਰਨ ਹਵਾਵਾਂ ਹੁੰਦੀਆਂ ਨੇ ਤੇ ਸ਼ਾਇਦ ਧੂਆਂ ਜਿਹੜਾ ਜਿਹੜਾ ਲਾਂਬੇ ਆਉਂਦੇ ਆਂ ਇਦਰ ਹਾਂ ਜੇ ਦਿੱਲੀ ਰੱਪਿੰਦਰ ਪੋਨਾ ਆ ਇਧਰੇ ਪਾਸੇ ਆਈ ਜਾਣ ਕੋਈ ਸਰ ਕੋ ਝੋਨੇ ਨੂੰ ਲੈ ਕੇ ਹੱਲ ਕਰ ਰਹੇ ਹੋ ਕਿ ਡਾਰਕ ਜ਼ੋਨ ਕਹਿੰਦੇ ਸੰਗਰੂਰ ਸਾਈਡ ਵੀ ਆਪਣੇ ਬਹੁਤ ਬਲੌਕ ਨੇ ਜਿਹੜੇ 182 ਚ ਡਾਰਕ ਜ਼ੋਨ ਤਾਂ ਹੈਗੇ ਨੇ ਹਾਂ ਪਰ ਜਿਹੜੀਆਂ ਕੱਸੀਆਂ ਟੋਬੇ ਪੁਰਾਣੇ ਪੁਰਾਣੇ ਰਜਵਾਹੇ ਸੂਏ ਉਹ ਪੁਰਾਣੇ ਚਲਾ ਰਹੇ ਆ ਤੇ ਮੈਨੂੰ ਲੱਗਦਾ ਤੁਹਾਡੇ ਪਿੰਡਾਂ ਵੱਲ ਵੀ ਕਿਤੇ ਨਾ ਕਿਤੇ ਪਾਣੀ ਆ ਗਿਆ ਤੁਹਾਡੇ ਪਿੰਡਾਂ ਵੱਲ ਵੀ ਕਿਤੇ ਨਾ ਕਿਤੇ ਪਾਣੀ ਆਇਆ ਹੋਊਗਾ ਪਹਿਲੀ ਵਾਰ ਆ ਬਹੁਤ ਦੇਰ ਬਾਅਦ ਆਇਆ ਹੋਊਗਾ ਜੀ 30 ਸਾਲ ਬਾਅਦ ਪਾਣੀ ਦੇਖਿਆ ਯਾਰ ਕੱਸੀਆਂ ਸੋ ਅਸੀਂ ਰੋਜ਼ ਕੋਸ਼ਿਸ਼ ਕਰ ਰਹੇ ਜਿਹੜੇ ਦਸ਼ਮੇਸ਼ ਨਹਿਰ ਬਨੋੜ ਦੇ ਹੈ ਜੀ ਉਹਦਾ ਕੀ ਸਟੇਟ ਹੈ ਉਹਦਾ ਸਰਵੇ ਵੀ ਕਰਾਇਆ ਜਾ ਰਿਹਾ ਪੰਜਾਬ ਸਰਕਾਰ ਵੱਲੋਂ ਹਾਂਜੀ ਉਹਦਾ ਕੋ ਕੱਢੋਂਗੇ ਜੀ ਉਹ ਬਿਲਕੁਲ ਬਿਲਕੁਲ ਜਿੰਨੀਆਂ ਵੀ ਪੰਜਾਬ ਦੇ ਵਿੱਚ ਨਹਿਰਾਂ ਕੱਸੀਆਂ ਰਜਵਾਹੇ ਪੁਰਾਣੀਆਂ ਬੰਦ ਹੋ ਗਈਆਂ ਜਾਂ ਭੁੱਲ ਪਲ ਗਏ ਲੋਕ ਜਾਂ ਉਹਨਾਂ 'ਚ ਦਰਖਤ ੁੱਗ ਗਏ ਅਸੀਂ ਉਹਨਾਂ ਨੂੰ ਰਿਵਾਈਵ ਕਰਾਂਗੇ ਤਾਂ ਕਿ ਕਨਾਲ ਵਾਟਰ ਜਿਹੜਾ ਇੱਕ ਤੱਕ ਨਹਿਰੀ ਪਾਣੀ ਦਾ ਇਹ ਫਾਇਦਾ ਉਹਦੇ ਵਿੱਚ ਸੋਇਲ ਹੁੰਦੀ ਹੈ ਜੀ ਉਪੀਲੇ ਰੰਗ ਦਾ ਹੁੰਦਾ ਨਾ ਉਹਦੇ ਵਿੱਚ ਮਿੱਟੀ ਹੁੰਦੀ ਇੱਕ ਨਵੀਂ ਮਿੱਟੀ ਆਉ ਧਰਤੀ ਦੀ ਪਜਾਉ ਸ਼ਕਤੀ ਵਧੂ ਤੇ ਦੂਜਾ ਥੱਲੋਂ ਪਾਣੀ ਕੱਢਣ ਤੋਂ بچਾਂਗੇ ਮਤਲਬ ਪਵਨ ਗੁਰੂ ਪਾਣੀ ਪਿਤਾ ਮਾਤਾ ਤਰਤ ਮਹਾਤਾ ਜੇ ਗੁਰੂ ਨਾਨਕ ਸਾਹਿਬ ਦੇ ਇਨ੍ਹਾਂ ਤਿੰਨੇ ਤੱਤਾਂ ਨੂੰ ਬਚਾ ਲੀਏ ਇਤੋਂ ਵੱਡਾ ਪੁੰਨ ਨਹੀਂ ਜੀ ਅਗਲੀ ਪੀੜੀ ਵਾਸਤੇ